ਹਾਂਜੀ ਸੱਜਣੋ, ਕੀ ਹਾਲ ਚਾਲ ਨੇ? ਅੱਜ ਦੀ ਜੋ ਆਪਣੀ ਵੀਡੀਓ ਦਾ ਮੇਨ ਟੌਪਿਕ ਆ, ਪਸ਼ੂਆਂ ਦੇ ਵਿੱਚ ਤੂੜੀ ਦੀ ਸੁਚੱਜੀ ਵਰਤੋਂ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜਦੋਂ ਹਰੇ ਦੀ ਕਮੀ ਆ ਜਾਂਦੀ ਪਸ਼ੂਆਂ 'ਚ ਤਾਂ ਆਪਣੇ ਨਾਰਮਲੀ ਗੱਲ ਆ ਵੀ ਫਾਰਮਰ ਭਰਾ ਜੋ ਤੂੜੀ ਦੀ ਵਰਤੋਂ ਜ਼ਿਆਦਾ ਕਰਦੇ ਤਾਂ ਉਸਦੇ ਕੀ ਨੁਕਸਾਨ ਹੁੰਦੇ ਆ, ਉਹ ਆਪਾਂ ਅੱਜ ਡਿਸਕਸ ਕਰਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਦੋਸਤ ਆਪਣੇ YouTube channel ਤੇ Facebook page ਤੇ ਨਵੇਂ ਆਏ ਆ, ਉਹ ਆਪਾਂ ਨੂੰ ਦੋਨਾਂ ਹੀ ਪਲੇਟਫਾਰਮ ਤੇ ਸਬਸਕ੍ਰਾਈਬ ਤੇ ਫੋਲੋ ਕਰਨਾ ਹੈ, ਫੋਲੋ ਕਰਨਾ ਜੀ, ਦੋਸਤਾਂ ਦਾ ਧੰਨਵਾਦ ਹੋਊਗਾ। ਤੇ ਬਾਕੀ ਦੋਸਤ ਕਮੈਂਟ ਕਰਕੇ ਦੱਸਿਆ ਜੀ ਆਪਾਂ ਕਿਸ ਕਿਸ ਟੌਪਿਕ ਤੇ ਵੀਡੀਓ ਕਵਰ ਕਰਨੀ, ਹੁਣ ਕੋਸ਼ਿਸ਼ ਕਰਿਆ ਕਰਾਂਗੇ। ਲਗਭਗ ਰੂਟੀਨ ਦੇ ਵਿੱਚ ਆਪਾਂ ਵੀਡੀਓ ਪਾਇਆ ਕਰਾਂਗੇ ਹੁਣ। ਤੇ ਗੱਲ ਆਪਾਂ ਕਰੀਏ ਪਸ਼ੂਆਂ ਦੇ ਵਿੱਚ ਤੂੜੀ ਜੋ ਜਦੋਂ ਹਰਾ ਨਹੀਂ ਹੁੰਦਾ ਦੋਸਤੋ, ਤਾਂ ਨਾਰਮਲੀ ਆ ਜੋ ਆਪਣੇ ਫਾਰਮਰ ਭਰਾ ਬਈ ਪਸ਼ੂਆਂ ਨੂੰ ਤੂੜੀ ਜ਼ਿਆਦਾ ਪਾਉਂਦੇ ਆ ਤੇ ਦਾਣਾ ਘੱਟ ਪਾਉਂਦੇ ਆ। ਸਧਾਰਨ ਕਿਸਾਨ ਆਪਾਂ ਵੇਖਦੇ ਹਾਂ ਵੀ ਦਾਣਾ ਘੱਟ ਪਾਉਣ ਕਰਕੇ ਤੂੜੀ ਜ਼ਿਆਦਾ ਪਾਉਂਦੇ ਵੀ ਪਸ਼ੂ ਰੱਜ ਜੂਗਾ, ਬਟ ਉਸ ਦਾ ਜੋ ਰਿਜ਼ਲਟ ਬਹੁਤ ਜ਼ਿਆਦਾ ਬੈਡ ਆਉਂਦਾ। ਪਸ਼ੂਆਂ ਦੇ ਵਿੱਚ ਜੋ ਬੰਨ੍ਹ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਆ, ਉਹ ਜ਼ਿਆਦਾ ਤੂੜੀ ਕਰਕੇ ਹੀ ਆਉਂਦੀ ਆ। ਅਤੇ ਜਦੋਂ ਆਪਣੇ ਕੋਲ ਹਰਾ ਚਾਰਾ ਨਹੀਂ ਹੈ ਤਾਂ ਦੋਸਤੋ ਜੋ ਤੂੜੀ ਆ, ਜੇ ਆਪਾਂ ਅੰਦਾਜ਼ੇ ਨਾਲ ਗੱਲ ਕਰੀਏ ਤਾਂ ਵੀ ਜੋ ਨੋਰਮਲ ਟੋਕਰੀ ਹੁੰਦੀ ਇੱਕ ਟੋਕਰੀ ਆਪਾਂ ਮਤਲਬ ਪਾ ਸਕਦੇ ਹਾਂ। ਅਤੇ ਬਾਕੀ ਕੋਸ਼ਿਸ਼ ਇਹ ਕਰਨੀ ਵੀ ਤੂੜੀ ਜਦੋਂ ਵੀ ਪਸ਼ੂਆਂ ਨੂੰ ਪਾਉਣੀ ਆ ਤਾਂ ਆਪਾਂ ਛਾਣ ਕੇ ਪਾਉਣੀ ਆ। ਉਹ ਆਪਣੀ ਤੂੜੀ ਛਾਨੀ ਪਈ ਆ ਦੋਸਤੋ, ਅਤੇ ਇਹ ਤੂੜੀ ਪਈ ਆ, ਇਹ ਆਪਣੀ ਸੁਬਾਹ ਸ਼ਾਮ ਦੀ ਤੂੜੀ ਆ ਪਸ਼ੂਆਂ ਨੂੰ, ਅਤੇ ਆਪਣੇ ਚਾਰ ਪਸ਼ੂ ਆ ਜੀ, ਦੇਖ ਲਓ ਕਿੰਨੀ ਕੁ ਤੂੜੀ ਆ। ਅਤੇ ਬਾਕੀ ਜੋ ਤੂੜੀ ਦਾ ਦੋਸਤੋ ਕੰਮ ਆ ਪਸ਼ੂਆਂ ਦੇ ਵਿੱਚ, ਉਹ ਇਹੀ ਆ ਵੀ ਪਸ਼ੂਆਂ ਦਾ ਜੋ ਰੂਮੀਨੇਸ਼ਨ ਆ ਉਸ ਨੂੰ ਵਰਕਿੰਗ ਕਰਨਾ, ਕਿਉਂਕਿ ਇਹ ਪਸ਼ੂ ਆ ਜੋ ਇਹ ਘਾਹ ਖਾਣ ਵਾਲੇ ਪਸ਼ੂ ਆ ਅਤੇ ਇਹਨਾਂ ਨੂੰ ਜੋ ਤੂੜੀ ਦੀ ਮਤਲਬ ਵਰਤੋਂ ਜਾਂ ਜ਼ਰੂਰਤ ਬਹੁਤ ਜ਼ਿਆਦਾ ਹੁੰਦੀ, ਬਟ ਜੋ ਆਪਾਂ ਜ਼ਿਆਦਾ ਮਾਤਰਾ 'ਚ ਤੂੜੀ ਪਾਉਂਦੇ ਤਾਂ ਉਸਦੇ ਇਹਨਾਂ ਪਸ਼ੂਆਂ ਨੂੰ ਨੁਕਸਾਨ ਆ, ਕਿਉਂਕਿ ਜੋ ਇਹਨਾਂ ਦਾ ਰਿਊਮਨ ਆ ਉਹ ਚੋਕ ਹੋ ਜਾਂਦਾ, ਜਿਸ ਦੇ ਰਿਜ਼ਲਟ ਵਜੋਂ ਪਸ਼ੂਆਂ ਨੂੰ ਬੰਨ੍ਹ ਦੀ ਸਮੱਸਿਆ ਨਾਰਮਲੀ ਆ ਜਾਂਦੀ। ਅਤੇ ਬਾਕੀ ਇੱਕ ਜਦੋਂ ਆਪਾਂ ਤੂੜੀ ਇਕੱਲੀ ਪਾਉਂਦੇ ਹਾਂ ਪਸ਼ੂਆਂ ਨੂੰ ਤਾਂ ਬਫਰ ਜਾਂ ਮਿੱਠੇ ਸੋਡੇ ਦੀ ਵਰਤੋਂ ਜ਼ਰੂਰ ਕੀਤੀ ਜਾਵੇ। ਜੋ ਬਫਰ ਆ ਉਹਦੇ ਵਿੱਚ ਜੋ ਸੋਡੀਅਮ ਬਾਈਕਾਰਬੋਨੇਟ ਦੇ ਨਾਲ ਦੇ ਨਾਲ ਮੈਗਨੀਸ਼ੀਅਮ ਆਕਸਾਈਡ ਦੇ ਸਾਲਟ ਵੀ ਕੁਝ ਹੁੰਦੇ ਆ, ਜਿਹਦੇ ਨਾਲ ਜੋ ਪਸ਼ੂਆਂ ਦਾ ਕੁਛ ਵੀ ਆਪਾਂ ਤੂੜੀ ਪਾਉਂਦੇ ਹਾਂ ਜਾਂ ਹਰਾ ਪਾਉਂਦੇ ਹਾਂ, ਉਹ ਡਾਈਜੇਸ਼ਨ ਛੇਤੀ ਹੋ ਜਾਂਦਾ, ਕਿਉਂਕਿ ਜੋ ਵੀ ਆਪਾਂ ਫਾਈਬਰ ਦਿੰਦੇ ਹਾਂ ਅੰਦਰ ਜਾ ਕੇ ਰਿਊਮਨ ਦੇ ਵਿੱਚ ਛੇਤੀ ਸੋਫਟ ਹੋ ਜਾਂਦਾ। ਸੋਫਟ ਹੋਣ ਕਰਕੇ ਪਸ਼ੂ ਛੇਤੀ ਗਾਲੇ ਰਾਹੀਂ ਉਸ ਨੂੰ ਛੇਤੀ ਹਾਜ਼ਮ ਕਰ ਲੈਂਦਾ ਅਤੇ ਪਸ਼ੂਆਂ ਦੇ ਜੋ ਰਿਊਮਨ ਦੀ ਪ੍ਰਕਿਰਿਆ ਮਤਲਬ ਪ੍ਰੋਪਰ ਵਰਕਿੰਗ ਕਰਦੀ ਰਹਿੰਦੀ ਆ। ਬਾਕੀ ਜ਼ਿਆਦਾ ਜੋ ਆਪਾਂ ਤੂੜੀ ਪਸ਼ੂਆਂ ਨੂੰ ਨਹੀਂ ਪਾਉਣੀ, ਇਹੀ ਦੋਸਤਾਂ ਨੂੰ ਆਪਾਂ ਮਤਲਬ ਇਸ ਸੰਬੰਧ ਦੇ ਵਿੱਚ ਵੀਡੀਓ ਬਣਾਉਣ ਦੀ ਅੱਜ ਆਪਾਂ ਕੋਸ਼ਿਸ਼ ਕੀਤੀ ਆ, ਕਿਉਂਕਿ ਨਾਰਮਲੀ ਆਪਾਂ ਤੂੜੀ ਦੀ ਵਰਤੋਂ ਜ਼ਿਆਦਾ ਪਾਉਂਦੇ ਹਾਂ। ਬਫਰ ਅਤੇ ਮਿੱਠੇ ਸੋਡੇ ਦੀ ਉਸ ਦੀ ਮਹੱਤਤਾ ਪਸ਼ੂਆਂ ਦੇ ਵਿੱਚ ਇਹੀ ਹੈ ਵੀ ਜੋ ਪਸ਼ੂਆਂ ਦੀ ਰਿਊਮੀਨੇਸ਼ਨ ਹੁੰਦੀ ਆ, ਗਾਲਾ ਕਰਨ ਦੀ ਜੋ ਪ੍ਰਕਿਰਿਆ ਹੁੰਦੀ ਆ, ਜੋ ਪਸ਼ੂ ਦੇ ਚਾਰ ਪੇਟ ਹੁੰਦੇ ਆ, ਤੇ ਜੋ ਮਿੱਠਾ ਸੋਡਾ ਅਤੇ ਬਫਰ ਆ, ਉਸ ਦਾ ਮੇਨ ਵਰਕ ਇਹੀ ਹੁੰਦਾ ਵੀ ਪਸ਼ੂਆਂ ਦਾ ਜੋ ਪੇਟ ਦਾ ਪੀਐਚ ਲੈਵਲ ਉਸ ਨੂੰ ਮੇਨਟੇਨ ਕਰਨਾ ਅਤੇ ਜੋ ਵੀ ਨਿਊਟ੍ਰੀਸ਼ਨ ਪਸ਼ੂ ਨੂੰ ਆਪਾਂ ਦਿੱਤਾ ਉਸ ਨੂੰ ਛੇਤੀ ਹਜ਼ਮ ਕਰਨਾ। ਤੇ ਇਸ ਦੀ ਜੋ ਵਰਤੋਂ ਆ ਦੋਸਤੋ, ਸਾਰੇ ਦੋਸਤਾਂ ਨੂੰ ਬੇਨਤੀ ਹੈ ਵੀ ਰੂਟੀਨ ਦੇ ਵਿੱਚ ਹੀ ਆਪਾਂ ਵਰਤੋਂ ਕਰੀਏ। ਮਿੱਠਾ ਸੋਡਾ ਆਪਾਂ ਮਤਲਬ 100 ਕੁ ਗ੍ਰਾਮ ਪਰ ਡੇ ਦੇ ਸਕਦੇ ਹਾਂ। ਜੇਕਰ ਲਗਾਤਾਰ ਦੇਣ ਨਾਲ ਪਸ਼ੂ ਗੋਹਾ ਗੋਬਰ ਪਤਲਾ ਕਰਦਾ ਤਾਂ ਆਪਾਂ ਉਸਨੂੰ ਵਿੱਚ ਬੰਦ ਵੀ ਕਰ ਸਕਦੇ ਹਾਂ। ਤੇ ਜੋ ਬਫਰ ਆ, ਉਹ ਕੰਪਨੀ ਦੇ ਹਿਸਾਬ ਨਾਲ ਜੋ ਉਸਦੀ ਰੈਕਮੈਂਡੇਸ਼ਨ ਆ, ਡੋਜ਼ ਆ, ਉਹ ਵੱਖ-ਵੱਖ ਹੁੰਦੀ ਆ। ਤੇ ਬਾਕੀ ਜੋ ਮਿੱਠਾ ਸੋਡਾ ਸੱਜਣੋ, ਉਹ ਸੋਡੀਅਮ ਕਾਰਬੋਨੇਟ ਦਾ ਹੀ ਇੱਕ ਸੂਤਰ ਹੁੰਦਾ, ਬਟ ਜੋ ਬਫਰ ਆ ਉਸ ਦੇ ਵਿੱਚ ਮੈਗਨੀਸ਼ੀਅਮ ਆਕਸਾਈਡ ਦੇ ਨਾਲ ਨਾਲ ਸੋਡੀਅਮ ਬਾਈਕਾਰਬੋਨੇਟ ਦੇ ਵੀ ਸਾਲਟ ਹੁੰਦੇ ਹਨ, ਜਿਹੜੇ ਕਿ ਪਸ਼ੂਆਂ ਦੇ ਰਿਊਮਨ ਲਈ ਬਹੁਤ ਹੀ ਫਾਇਦੇਮੰਦ ਸਾਬਤ ਹੁੰਦੇ ਆ। ਤੇ ਬਾਕੀ ਦੋਸਤੋ, ਆਪਣੀ ਤਾਂ ਇਹੀ ਕੋਸ਼ਿਸ਼ ਹੁੰਦੀ ਵੀ ਜਿੰਨੀ ਕੁ ਆਪਾਂ ਨੂੰ ਨੌਲੇਜ ਆ ਦੋਸਤਾਂ ਨੂੰ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਪਹਿਲਾਂ ਦੋਸਤੋ ਵੀਡੀਓ ਆਪਣਾ ਨਾ ਆਉਣ ਦਾ ਰੀਜ਼ਨ ਇਹੀ ਸੀ ਵੀ ਚਲੋ ਕੰਮਕਾਰ ਕਾਫੀ ਇਹੋ ਜਿਹੇ ਸੀ ਵੀ ਸਮਾਂ ਨਹੀਂ ਲੱਗਦਾ ਸੀ। ਬਾਕੀ ਹੁਣ ਆਪਾਂ ਜਿਸ ਤਰ੍ਹਾਂ ਤੁਸੀਂ ਰਿਸਪੌਂਸ ਦੋਗੇ, ਆਪਾਂ ਉਸੇ ਤਰ੍ਹਾਂ ਵੀਡੀਓ ਪਾਉਣ ਦੀ ਕੋਸ਼ਿਸ਼ ਕਰਦੇ ਰਿਹਾ ਕਰਾਂਗੇ। ਮੇਨ ਵੀਡੀਓ ਅੱਜ ਆਪਣੀ ਤੂੜੀ 'ਤੇ ਸੀਗੀ। ਜਦੋਂ ਹਰਾ ਨਹੀਂ ਹੁੰਦਾ ਤਾਂ ਪਸ਼ੂਆਂ ਨੂੰ ਤੂੜੀ ਜ਼ਿਆਦਾ ਨਹੀਂ ਪਾਉਣੀ। ਜੋ ਪਸ਼ੂਆਂ ਦੀ ਸਿਹਤ ਆ ਉਹ ਫੀਡ ਦੇ ਨਾਲ ਹੀ ਬਣਨੀ ਆ। ਜਦੋਂ ਮੈਂ ਮਤਲਬ ਸ਼ੁਰੂ ਤੋਂ ਹੀ ਪਸ਼ੂਆਂ ਨੂੰ ਤੂੜੀ ਘੱਟ ਪਾਉਂਦਾ ਤੇ ਮੇਰੇ ਵੀ ਘਰ ਦੇ ਇਹੀ ਕਹਿੰਦੇ ਸੀ ਵੀ ਤੂੰ ਪਸ਼ੂਆਂ ਨੂੰ ਭੁੱਖਾ ਰੱਖਦਾ, ਬਟ ਜੋ ਉਸਦੇ ਫਾਇਦੇ ਆ ਉਹ ਜੋ ਆਪਾਂ ਵੇਖੀਏ ਤਾਂ ਉਹ ਅਣਗਿਣਤ ਹੋ ਜਾਂਦੇ ਆ, ਕਿਉਂਕਿ ਜੋ ਪਸ਼ੂਆਂ ਨੂੰ ਕੋਈ ਵੀ ਦਿੱਕਤ ਨਾ ਆਵੇ ਤਾਂ ਇਹ ਫਾਰਮਰ ਦੇ ਲਈ ਬਹੁਤ ਵੱਡਾ ਬੈਨੀਫਿਟ ਹੁੰਦਾ। ਬਾਕੀ ਚਲੋ ਇਹੀ ਦੋਸਤਾਂ ਨੂੰ ਆਪਾਂ ਤਾਂ ਦੱਸਣ ਦੀ ਕੋਸ਼ਿਸ਼ ਰਹਿੰਦੀ ਵੀ ਜਿੰਨੀ ਕੁ ਆਪਾਂ ਨੂੰ ਨੌਲੇਜ ਆ ਮੈਨੇਜਮੈਂਟ ਦੇ ਸੰਬੰਧੀ, ਆਪਾਂ ਜ਼ਰੂਰ ਦੋਸਤਾਂ ਨਾਲ ਸ਼ੇਅਰ ਕਰਦੇ ਰਿਹਾ ਕਰਾਂਗੇ। ਤੇ ਆਪਣੀ ਛੋਟੀ ਜਿਹੀ ਵੀਡੀਓ ਕਿਸ ਤਰ੍ਹਾਂ ਲੱਗੀ ਆਪਾਂ ਨੂੰ ਕਮੈਂਟ ਕਰਕੇ ਵੀ ਦੱਸਣਾ, ਤੇ ਬਾਕੀ ਇਹ ਵੀ ਜ਼ਰੂਰ ਕਮੈਂਟ ਕਰਨਾ ਵੀ ਆਪਾਂ ਅਗਲੇ ਕਿਸ ਟੌਪਿਕ ਤੇ ਵੀਡੀਓ ਪਾਈਏ। ਹੁਣ ਆਪਾਂ ਅੱਗੇ ਵੀ ਬੁੱਲਾਂ ਤੇ ਆਪਾਂ ਵੀਡੀਓ ਪਾਈ ਸੀ ਵੀ ਝੋਟੇ ਕਿੰਨਾਂ ਦਾ ਸੀਮਨ ਆਪਾਂ ਨੂੰ ਵਰਤਣਾ ਚਾਹੀਦਾ। ਆਪਾਂ ਇੱਕ ਦੋ ਦਿਨਾਂ ਦੇ ਵਿੱਚ ਫੇਰ ਸੀਮਨ ਸਿਲੈਕਸ਼ਨ ਤੇ ਇੱਕ ਵੀਡੀਓ ਪਾਵਾਂਗੇ। ਜੋ ਨਾਰਮਲ ਮੱਝਾਂ ਦੋਸਤੋ, ਉਹਨਾਂ ਤੇ ਆਪਾਂ ਕਿਸ ਤਰ੍ਹਾਂ ਕਿਹੜੇ ਬੁੱਲ ਦਾ ਸੀਮਨ ਯੂਜ਼ ਕਰੀਏ, ਉਸ ਤੇ ਵੀ ਆਪਾਂ ਵੀਡੀਓ ਪਾਵਾਂਗੇ। ਬਾਕੀ ਦੋਸਤ ਜਿਸ ਤਰ੍ਹਾਂ ਕਮੈਂਟ ਕਰਨਗੇ, ਉਸ ਤਰ੍ਹਾਂ ਵੀ ਆਪਾਂ ਵੀਡੀਓ ਪਾਇਆ ਕਰਾਂਗੇ। ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਵੀ ਕਰਨਾ ਸਾਰੇ ਸੱਜਣਾ ਤਾਈਂ, ਤਾਂ ਜੋ ਆਪਣੀ ਛੋਟੀ ਜਿਹੀ ਦਿੱਤੀ ਗਈ ਜਾਣਕਾਰੀ ਵੱਧ ਤੋਂ ਵੱਧ ਵੀਰਾਂ ਤਾਈਂ ਸਪਰੈਡ ਹੋ ਸਕੇ। ਤੇ ਆਪਾਂ ਵੀਡੀਓ ਦਾ ਹੁਣ ਅੰਤ ਕਰਦੇ ਹਾਂ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।